ਨਹੀਂ, but it's like a suspense thriller with this I E L T S subject ਜਿਹੜਾ ਆਪਣਾ ਫੋਰਫਰੰਟ ਤੇ ਆ।
ਜਿਹੜੀ ਸਿਕਸ ਈਚ ਆ, ਜਿਹੜੀ ਇਹ ਕਹਾਣੀ ਆ, ਇਹ ਜ਼ਰੂਰ ਇੰਸਪਾਇਰਡ ਆ ਜੋ ਪੰਜਾਬ ਦੇ ਵਿੱਚ ਪਿਛਲੇ ਦੋ ਤਿੰਨ ਸਾਲਾਂ ਦੇ ਵਿੱਚ ਕੁਝ ਚੀਜ਼ਾਂ ਹੋਈਆਂ, ਕੁਝ ਇਨਸੀਡੈਂਟ ਹੋਇਆ, ਉਹਨਾਂ ਤੋਂ ਇੰਸਪਾਇਰਡ ਆ।
Hardeep Grewal ਅਤੇ Mandy Takhar ਦੀ much awaited film six each ਚੌਦਾਂ ਮਾਰਚ ਨੂੰ ਰਿਲੀਜ਼ ਹੋਣ ਜਾ ਰਹੀ ਹੈ। ਫਿਲਮ ਦੇ ਟਾਈਟਲ ਤੋਂ ਤੁਹਾਨੂੰ ਲੱਗਦਾ ਹੋਵੇਗਾ ਕਿ ਇਹ ਫਿਲਮ ਆਖਰ ਕਿਸ ਮੁੱਦੇ ਤੇ ਹੈ। ਦਰਅਸਲ six each ਦਾ ਮਤਲਬ ਹੈ ਆਇਲਸ ਦੇ ਉਹ ਬੈਂਡ ਜਿਨ੍ਹਾਂ ਦੇ ਸਿਰ ਤੇ ਨੌਜਵਾਨ ਵਿਦੇਸ਼ ਜਾਂਦੇ ਹਨ। ਇਹ ਫਿਲਮ ਪੰਜਾਬ ਦੀਆਂ ਸੱਚੀਆਂ ਘਟਨਾਵਾਂ ਤੇ ਆਧਾਰਿਤ ਹੈ। ਇਸ ਫਿਲਮ ਵਿੱਚ ਜਿੱਥੇ ਵਿਆਹ ਦਾ ਝਾਂਸਾ ਦੇ ਕੇ ਵਿਦੇਸ਼ ਗਏ ਨੌਜਵਾਨਾਂ ਦੀ ਗੱਲ ਕੀਤੀ ਗਈ ਹੈ, ਉੱਥੇ ਹੀ ਵਿਆਹ ਕਰਵਾ ਕੇ ਵਿਦੇਸ਼ ਗਈਆਂ ਉਹਨਾਂ ਕੁੜੀਆਂ ਦੀ ਵੀ ਗੱਲ ਕੀਤੀ ਗਈ ਹੈ ਜੋ ਬਾਅਦ ਵਿੱਚ ਆਪਣੇ ਪਤੀ ਨੂੰ ਵਿਦੇਸ਼ ਬੁਲਾਉਣ ਤੋਂ ਮੁੱਕਰ ਜਾਂਦੀਆਂ ਹਨ। ਇਸ ਫਿਲਮ ਵਿੱਚ Hardeep Grewal ਅਤੇ Mandy Takhar ਦੇ ਨਾਲ-ਨਾਲ ਮਲਕੀਤ ਰੌਣੀ, ਗੁਰਪ੍ਰੀਤ ਤੋਤੀ, ਅਨੀਤਾ ਮੀਤ, ਹਸਨੀਨ ਚੌਹਾਨ ਅਤੇ ਹੋਰ ਵੀ ਵੱਡੇ ਕਲਾਕਾਰਾਂ ਨੇ ਅਹਿਮ ਭੂਮਿਕਾ ਨਿਭਾਈ ਹੈ। ਇਸ ਫਿਲਮ ਨੂੰ ਡਾਇਰੈਕਟ ਕੀਤਾ ਹੈ ਗੈਰੀ ਖਟਰਾਓ ਨੇ, ਜੋ ਕਿ ਆਪਣੀ ਰਚਨਾਤਮਕ ਦ੍ਰਿਸ਼ਟੀ ਨਾਲ ਹਰਦੀਪ ਅਤੇ ਮੈਂਡੀ ਦੀ ਅਦਾਕਾਰੀ ਨੂੰ ਵੱਖਰਾ ਬਣਾ ਰਹੇ ਹਨ।
ਇਹ ਵੈਸੇ ਜਿਹੜਾ ਟਾਈਟਲ Six Each ਹੈ, ਮਤਲਬ ਜਿਹੜੇ Six Each ਬੈਂਡ ਆਉਂਦੇ ਨੇ ਆਇਲਸ 'ਚੋਂ, ਅਤੇ ਉਹਦੇ 'ਤੇ ਹੀ ਇਹ ਜਿੱਦਾਂ ਆਪਣੇ ਹੋਇਆ ਨਹੀਂ ਸੀ ਪਿੱਛੇ ਕੁਛ ਕੇਸ ਹੋਏ ਸੀ ਜਿਹੜੇ ਆਪਣੇ ਪੰਜਾਬ ਦੇ ਵਿੱਚ ਵੀ ਕੁੜੀ ਵਿਆਹ ਕਰਾ ਕੇ ਬਾਹਰ ਚਲੇ ਜਾਂਦੀ ਆ, ਮੁੰਡੇ ਨੂੰ ਬੁਲਾਉਂਦੀ ਨਹੀਂ, ਮੁੰਡਾ ਪਿੱਛੋਂ ਸੁਸਾਈਡ ਕਰ ਲੈਂਦਾ। ਬਸ ਇਹ ਉਸ ਕਹਾਣੀ ਦੇ ਨੇੜੇ ਤੇੜੇ ਹੀ ਘੁੰਮਦਾ।
ਹੁਣ ਤੁਹਾਨੂੰ ਦਿਖਾਉਂਦੇ ਹਾਂ ਫਿਲਮ ਦੀ ਸ਼ੂਟਿੰਗ ਦੇ ਕੁਝ ਪਲ। ਫਿਲਮ ਦੀ ਸ਼ਾਨਦਾਰ ਕਲਾਕਾਰੀ ਅਤੇ ਇਸ ਦੇ ਸੰਦੇਸ਼ ਨਾਲ ਇਹ ਫਿਲਮ ਜ਼ਰੂਰ ਹਰ ਕਿਸੇ ਨੂੰ ਪਸੰਦ ਆਵੇਗੀ। ਚੌਦਾਂ ਮਾਰਚ ਨੂੰ ਇਹ ਫਿਲਮ ਤੁਸੀਂ ਸਿਨੇਮਾ ਘਰਾਂ ਵਿੱਚ ਦੇਖ ਸਕਦੇ ਹੋ।
ਇਹੋ ਜਿਹੇ ਹੋਰ ਸ਼ੋਜ਼ ਅਤੇ ਅਪਡੇਟਸ ਲਈ ਸਬਸਕ੍ਰਾਈਬ ਕਰੋ Fivewood ਅਤੇ ਬੈਲ ਆਈਕਨ ਨੂੰ ਕਲਿੱਕ ਕਰਨਾ ਨਾ ਭੁੱਲਣਾ।